ਦੂਜਾ ਬੰਦਾ ਦੂਜਾ ਹੀ ਹੁੰਦਾ ਪੁੱਤ, ਜਿਹੜਾ ਆਪਨੇ ਆ- ਆਉਣਾ ਪਿਓ ਪੁੱਤ ਨੇ, ਆਪਦੀ ਰੀਸ ਨਹੀਂ ਹੁੰਦੀ ਕਿਤੇ ਵੀ।
ਸਹੀ ਗੱਲ ਹੈ ਜੀ।
ਹੂੰ, ਤੇ ਮਾਲਕ ਦੀ ਕਿਰਪਾ ਹੈ ਸ਼ਹਿਨਸ਼ਾਹ ਦੀ, ਬੜਾ ਵਧੀਆ ਕੰਮ ਹੈ ਪੁੱਤ ਆਪਦਾ ਹੈਂ।
ਹੂੰ, ਬਾਪੂ ਵਰਗਾ ਯਾਰ ਨਹੀਂ ਕੋਈ, ਹੈ ਨਾ? ਹਾਂ। ਅੱਛਾ। ਅੱ-
ਇਹ ਆਪਣੇ ਕੋਲ ਮੰਨ ਲਓ ਨਾਨ ਵੈਜ ਚ ਆ ਜਾਂਦੇ ਆ, ਜਿਵੇਂ ਦੇਸੀ ਮੁਰਗੇ ਦਾ ਅਚਾਰ ਹੋ ਗਿਆ ਜੀ, ਤੇ ਬੱਕਰੇ ਦਾ ਹੋ ਗਿਆ ਜੀ, ਔਰ ਇੱਕ ਬਟੇਰ ਦਾ, ਤੇ ਫਿਰ ਇੱਕ ਹੋ ਗਿਆ ਆਪਣੇ ਕੋਲ ਬਿਨਾਂ ਫੀਡ ਵਾਲੇ ਆਂਡੇ ਜਿਹੜੇ ਨੈਚੁਰਲ ਹੁੰਦੇ ਆ।
ਅੱਛਾ ਜੀ। ਹੂੰ। ਹੂੰ ਹੂੰ।
ਇਹ ਚੀਜ਼ਾਂ ਹੁਣ ਮਿਲਦੀਆਂ ਨਹੀਂ। ਸੋ ਅੱਜ ਕੱਲ੍ਹ ਜਿਹੜੀ ਨਵੀਂ ਪੀੜ੍ਹੀ ਹੈ ਨਾ ਆਪਣੀ, ਮਤਲਬ ਕਿ ਉਹ ਇਸ ਚੀਜ਼ਾਂ ਤੋਂ ਮੰਨ ਲਓ ਬਹੁਤ ਦੂਰ ਜਾ ਰਹੀ ਹੈ।
ਹਾਂਜੀ।
ਸੋ ਇਸੇ ਲਈ ਹੈ ਵੀ ਪਹਿਲਾਂ ਸਾਡਾ ਸ਼ੌਂਕ ਸੀ ਵੀ ਪਿੰਡ 'ਚ ਸਾਡੇ ਬਜ਼ੁਰਗ ਪਹਿਲਾਂ ਆਪ ਅਚਾਰ ਦੇ ਸ਼ੌਕੀਨ ਸੀ, ਆਪ ਦੇ ਵਾਸਤੇ ਪਾਉਂਦੇ ਹੁੰਦੇ ਸੀ।
ਹੂੰ। ਹੂੰ। ਹੂੰ।
ਫਿਰ ਹੌਲੀ ਹੌਲੀ ਅਸੀਂ ਆਪਦਾ ਹੁਣ ਐਤਕੀ ਸਾਲ ਆਪਦਾ ਰੁਜ਼ਗਾਰ ਬਣਾ ਲਿਆ ਮੰਨ ਲਓ।
ਅੱ-
ਸ਼ਰਮ ਜਿਹੀ ਲਾਹੁਣੀ ਪਊਗੀ। ਫਿਰ ਅਸੀਂ ਬਠਿੰਡੇ ਹੀ ਮੰਨ ਲਓ ਸਟਾਰਟ ਕੀਤਾ, ਉੱਥੇ ਆਪਦੀ ਛੋਟੀ ਗੱਡੀ ਆ ਉੱਥੇ, ਉਹ 'ਤੇ ਸਟਾਰਟ ਕੀਤਾ ਸੀ।
ਹਾਂ। ਹੂੰ। ਹੂੰ।
ਅਤੇ ਪਹਿਲੇ ਦਿਨ ਤਾਂ ਬੜੀ ਸੰਗ ਜਿਹੀ ਲੱਗੀ ਸੀ ਵੀ ਲੋਕ ਕੀ ਕਹਿਣਗੇ, ਅਤੇ ਲੋਕ ਆਏ ਵੀ ਬਹੁਤ ਮੇਰੇ ਕੋਲ।
ਅੱਛਾ। ਹਾਂ।
ਪਰ ਉਹੀ ਗੱਲ, ਜਿਹੜੇ ਚੰਗੀ ਚੀਜ਼ ਖਾਣ ਦੇ ਸ਼ੌਕੀਨ ਆ ਬੰਦੇ ਨਾ, ਉਹਨਾਂ ਨੇ ਮੈਨੂੰ ਬਹੁਤ ਚੰਗਾ ਰਿਸਪੌਂਸ ਦਿੱਤਾ।
ਅੱਛਾ ਜੀ।
ਕਿੱਤਾ ਹੈ ਫਿਰ ਜੇ ਆਪਾਂ ਕੰਮ ਨਾ ਕਰਾਂਗੇ ਖਾਵਾਂਗੇ ਕੀ ਆਪਾਂ? ਉਹੀ ਗੱਲ ਰੋਜੀ ਰੋਟੀ ਵਾਂਗੂ ਹੋ ਜਾਂਦਾ।
ਬਿਲਕੁਲ ਜੀ।
ਹੁਣ ਉਹੀ ਪਤਾ ਵੀ ਜ਼ਿਆਦਾ ਜ਼ਮੀਨ ਆ, ਜਿਹਦੀ ਜ਼ਿਆਦਾ ਜ਼ਮੀਨ ਆ ਉਹਦੇ ਤੋਂ ਸਰ ਜਾਂਦਾ, ਛੋਟੀਆਂ ਜ਼ਮੀਨਾਂ ਵਾਲੇ ਤੁਹਾਨੂੰ ਪਤਾ ਵੀ ਔਖਾ ਹੈ, ਜਿੰਨੀ ਕਮਾਉਣੀ ਉਨੀ ਖਾਣੀ, ਖਰਚੇ ਬਹੁਤ ਜ਼ਿਆਦੇ ਅੱਜ ਕੱਲ੍ਹ।
ਬਿਲਕੁਲ। ਹੂੰ।
ਤਾਂ ਕਰਕੇ ਫਿਰ ਉਸ ਤੋਂ ਬਾਅਦ ਅਸੀਂ ਹੁਣ ਇਹ ਸਿਆਲਾਂ 'ਚ ਉੱਥੇ ਰਿਸਪੌਂਸ ਮਿਲਣ ਤੋਂ ਬਾਅਦ ਸਾਨੂੰ ਸਾਰੇ ਆਂਦੇ ਵੀ ਤੁਸੀਂ ਅਚਾਰ ਦਾ ਸਟਾਰਟ ਕਰੋ, ਅਚਾਰ ਪਾਇਓ।
ਬਿਲਕੁਲ ਬਿਲਕੁਲ। ਹੂੰ, ਵੇਖੀ ਵੀ ਤੁਸੀਂ ਨਾ ਅ, ਗੱਡੀ ਦੇ ਵਿੱਚ ਰੱਖਿਆ ਹੋਇਆ ਸਮਾਨ, ਦਸ ਪੰਦਰਾਂ ਲੱਖ ਦੀ ਗੱਡੀ ਨੂੰ ਤੁਸੀਂ ਕਾਟ ਬਣਾ ਲਿਆ।
ਦੇਖੋ ਗੱਲ ਇਹ ਹੈ, ਜੇ ਤਾਂ ਆਪਾਂ ਇਹ ਗੱਡੀ ਨੂੰ ਸ਼ੌਂਕੀਆ ਤੌਰ 'ਤੇ ਗੇੜੇ ਦੇਣ ਨੂੰ ਰੱਖਾਂਗੇ, ਉਹ ਤਾਂ ਆਪਣੇ ਕੰਮ ਵਾਲਾ ਹੈ ਨਹੀਂ।
ਹਾਂ।
ਇਹ ਤਾਂ ਮੈਂ ਆਪਦੇ ਕੰਮ ਵਾਸਤੇ ਹੀ ਲਈ ਹੈ ਸਪੈਸ਼ਲ, ਇਹ ਇਸੇ ਖਾਤਰ ਹੀ ਲਈ ਹੈ, ਕਿਉਂਕਿ ਮੈਂ ਹੁਣ ਮੰਨ ਲਓ ਬਠਿੰਡੇ ਤੋਂ ਆਉਣਾ, ਦੋ ਸੌ ਢਾਈ ਸੌ ਕਿਲੋਮੀਟਰ ਦੇ ਨੇੜੇ ਪੈ ਜਾਂਦਾ, ਫਿਰ ਉਹ 'ਚ ਦੂਜੀ 'ਚ ਇੰਨਾ ਸਮਾਨ ਨਹੀਂ ਆਉਂਦਾ ਸੀ, ਠੀਕ ਹੈ।
ਹਾਂਜੀ। ਸਪੈਸ਼ਲ ਇਹਦੇ ਵਾਸਤੇ ਲਈ ਤੁਸੀਂ? ਅੱਛਾ। ਹੂੰ। ਹਾਂ। ਹਾਂਜੀ ਹਾਂਜੀ।
ਅਤੇ ਇਸ 'ਚ ਹੁਣ ਮੇਰੇ ਕੋਲ ਐਂ ਕੁਆਂਟਲ ਡੇਢ ਕੁਆਂਟਲ ਅਚਾਰ ਆ ਜਾਂਦਾ ਜੀ।
ਹੂੰ।
ਮੈਂ ਤਾਂ ਹੁਣ ਆਪਦੀ ਜ਼ਿੰਦਗੀ 'ਚ ਇੱਕ ਟੀਚਾ ਬਣਾ ਲਿਆ ਵੀ ਬਾਹਰ ਫਰੈਂਡ ਸਰਕਲ ਵਾਲਾ ਰੱਖਣਾ ਨਹੀਂ।
ਹੂੰ।
ਸਭ ਤੋਂ ਜਿਹੜਾ ਤੁਹਾਡਾ ਪੱਕਾ ਦੋਸਤ ਆ ਆਪਦਾ ਬਾਪੂ ਹੀ ਹੈ, ਮਾਂ ਪਿਓ ਹੀ ਹੈ, ਠੀਕ ਹੈ ਨਾ ਜੀ।
ਕਿਆ ਬਾਤ। ਬਿਲਕੁਲ।
ਕਿਉਂਕਿ ਇਹਨਾਂ ਤੋਂ ਨਜ਼ਦੀਕੀ ਕੋਈ ਹੋ ਨਹੀਂ ਸਕਦਾ। ਬਾਹਰਲੇ ਬੰਦੇ ਨਾਲ ਤੁਸੀਂ ਜਿੰਨੇ ਹੀ ਰੱਖ ਲਓ, ਉਹ ਉਹਦਾ ਐਂ ਨਹੀਂ ਪਤਾ ਲੱਗਦਾ ਕਦੋਂ ਤੁਹਾਡੇ ਪਿੱਠ 'ਚ ਛੁਰਾ ਮਾਰੇ।
ਹੂੰ। ਬਿਲਕੁਲ।
ਬਿਲਕੁਲ, ਕਿਸੇ ਅੱਜ ਕੱਲ੍ਹ ਧੀਜਣ ਵਾਲਾ ਟਾਈਮ ਹੈ ਨਹੀਂ।
ਹੂੰ।
ਸੋ ਇਸੇ ਲਈ ਫਿਰ ਮੈਂ ਅਤੇ ਮੈਂ ਅਤੇ ਮੇਰੇ ਫਾਦਰ ਸਾਹਿਬ ਨੇ ਉੱਥੇ ਸਟਾਰਟ ਕੀਤਾ ਸੀ ਬਠਿੰਡੇ ਤੋਂ।
ਹੂੰ। ਹੂੰ।
ਅਤੇ ਇੱਥੇ ਵੀ ਪਹਿਲਾਂ ਮੈਂ ਇਕੱਲਾ ਆਉਂਦਾ ਸੀ, ਮੈਂ ਕਿਹਾ ਚੱਲ ਮੈਂ ਇਕੱਲਾ ਆ ਜਾਇਆ ਕਰੂੰਗਾ, ਹੁਣ ਵਿੱਚ ਦੀ ਇਹ ਨਾਲ ਆ ਜਾਂਦੇ ਆ।
ਹਾਂ।
ਜ਼ਿੰਦਗੀ 'ਚ ਜੇ ਖੁਸ਼ੀ ਰਹਿਣਾ, ਸਭ ਤੋਂ ਵੱਡੀ ਚੀਜ਼ ਤਾਂ ਇਹ ਹੈ ਵੀ ਫਰੈਂਡ ਸਰਕਲ ਛੋਟਾ ਰੱਖੋ, ਇੱਕ ਦੋ ਜਾਣੇ ਹੋਣੇ ਚਾਹੀਦੇ, ਬਾਹਲੇ ਨਹੀਂ ਤੁਹਾਡੇ ਹੋਣੇ ਚਾਹੀਦੇ, ਜਿੰਨੇ ਵੱਧ ਹੋਣਗੇ ਨੁਕਸਾਨ ਹੀ।
ਬਿਲਕੁਲ। ਹਾਂ।
ਉਹਨੇ ਇਕੱਲੇ ਹੀ ਠੀਕ ਹੈ।
ਬਈ ਉਹੀ ਉਹੀ ਗੱਲ ਹੋ ਗਈ ਨਾ, ਕਹਿੰਦੇ ਵੀ ਸਮੇਂ ਦਾ ਪਤਾ ਨਹੀਂ ਲੱਗਦਾ ਆਪਣਿਆਂ ਦੇ ਨਾਲ, ਪਰ ਆਪਣਿਆਂ ਦਾ ਪਤਾ ਲੱਗ ਜਾਂਦਾ ਸਮੇਂ ਦੇ ਨਾਲ, ਹੈਨਾ? ਸੋ ਹਾਂ,
ਗੱਲ ਉਹੀ ਹੈ ਨਾ, ਕਿਸੇ ਨੇ ਕਿਹਾ ਵੀ ਵਕਤ ਪੈਣਾ ਵੀ ਜ਼ਰੂਰੀ ਹੈ।
ਜ਼ਰੂਰੀ ਹੈ।
ਜਿਹੜਾ ਵਕਤ ਹੈ ਜਦੋਂ ਪੈਂਦਾ ਤੁਹਾਡੇ ਤੋਂ ਪਛਾਣ ਕਰਾਉਂਦਾ ਆਪਣੇ ਤੇ ਬੇਗਾਨਿਆਂ ਦੀ, ਠੀਕ ਹੈ।
ਹੂੰ।
ਅਤੇ ਜੇ ਤੁਹਾਡੇ 'ਤੇ ਵਕਤ ਨਾ ਪਵੇ, ਤੁਹਾਨੂੰ ਪ ਤੁਸੀਂ ਪਛਾਣ ਹੀ ਨਹੀਂ ਸਕਦੇ ਵੀ ਭੀੜ 'ਚ ਬੈਠਿਆਂ ਨੂੰ ਵੀ ਮੇਰਾ ਜਾਂ ਕੌਣ ਬੇਗਾਨਾ।
ਹੂੰ।
ਚੀਜ਼ ਉਹ ਜਿਹੜੀ ਆਪਦੇ ਹੱਥੀਂ ਬਣਾਵਾਂਗੇ ਆਪਾਂ, ਹੁਣ ਨਾ ਆਪਣੇ ਚਾਰ 'ਚ ਪੁੱਤ ਗੰਢਾ ਹੋਊਗਾ ਕਿਤੇ ਵੀ, ਭਾਵੇਂ ਇੰਗਲੈਂਡ ਜਾਵੇ ਆਪਣਾ ਚਾਰ, ਗੰਢਾ ਨਹੀਂ ਹੋਊਗਾ ਆਪਣੇ ਚਾਰ 'ਚ।
ਹਾਂ। ਕਿਵੇਂ? ਅੱਛਾ। ਹਾਂ। ਅੱਛਾ ਜੀ।
ਕੱਲਾ ਵਾ ਲਸਣ ਦਾ ਤੜਕਾ ਹੀ ਲਾਉਣਾ ਮੈਂ, ਪਿਆਜ਼ ਉਹ ਲਾਉਣਾ ਬਸ, ਹੋਰ ਗੰਢਾ ਜਾਂ ਕੋਈ ਚੀਜ਼ ਨਹੀਂ ਵਿੱਚ ਪਾਉਂਦਾ ਇਹਦੇ ਨਾ।
ਅੱਛਾ ਅੱਛਾ। ਫਾਲਤੂ ਮਸਾਲੇ ਨਹੀਂ ਪਾਉਣੇ, ਹਨਾ? ਅੱਛਾ
ਤੇ ਆਪ ਦਾ ਤੇਲ ਸਰ੍ਹੋਂ ਦਾ ਕਢਾ ਕੇ ਉਹਦੇ 'ਚ ਬਣਾਉਣਾ ਮੈਂ ਪੁੱਤ ਇੱਥੇ।
ਅੱਛਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਖਬਰ ਵਾਲੇ, ਮੈਂ ਹਾਂ ਤੁਹਾਡੇ ਨਾਲ ਨੂਰ ਵਰਜੋਤ। ਕਹਿੰਦੇ ਪਿਓ ਪੁੱਤ ਦੀ ਆੜੀ ਐਡੀ ਪੱਕੀ ਹੁੰਦੀ ਹੈ ਨਾ, ਕਹਿੰਦੇ ਵੀ ਜਿੱਥੇ ਪਿਓ ਨੂੰ ਲੋੜ ਪੈ ਜੇ ਪੁੱਤ ਨੇ ਖੜਨਾ, ਜਿੱਥੇ ਅ, ਪੁੱਤ ਨੂੰ ਲੋੜ ਪਵੇ ਉੱਥੇ ਪਿਓ ਨੇ ਕੱਢ ਲਿਆ। ਕਹਿ ਲਓ ਵੀ ਬਰਾਬਰ ਦੀਆਂ ਬਾਹਾਂ ਨੇ, ਇੱਕ ਦੂਜੇ ਦਾ ਸਹਾਰਾ ਨੇ। ਤੇ ਇੱਥੇ ਪਿਓ ਪੁੱਤ ਨੇ ਕਮਾਲ ਕਰਕੇ ਰੱਖ ਦਿੱਤੀ ਹੈ, ਖਾਸ ਕਰਕੇ ਬਠਿੰਡੇ ਵਾਲਿਆਂ ਨੇ ਵੀ ਭਾਈ ਬਹੁਤ ਹੀ ਡਿਫਰੈਂਟ ਜਿਹਾ ਕੰਮ ਕੀਤਾ, ਮੈਂ ਵੇਖਿਆ ਨਹੀਂ ਕਦੇ। ਸੋ ਦਰਸ਼ਕਾਂ ਨੂੰ ਦਿਖਾਵਾਂਗੇ ਅਸੀਂ ਕਿ ਇੱਥੇ ਇਹਨਾਂ ਨੇ ਸਟਾਲ ਲਗਾਈ ਹੈ ਔਰ ਖਾਸ ਤੌਰ ਤੇ ਤੁਸੀਂ ਇਹ ਦੇਖੋਗੇ ਕਿ ਜਿਹੜੀ ਗੱਡੀ ਦੇ ਵਿੱਚ ਆਪਾਂ ਕਹਿ ਲਈਏ ਵੀ ਦਸ ਪੰਦਰਾਂ ਲੱਖ ਦੀ ਗੱਡੀ ਹੈ, ਜਿਹਦੇ 'ਚ ਅਸੀਂ ਜੁੱਤੀ ਝਾੜ ਕੇ ਚੜ੍ਹਦੇ ਆਂਗੇ, ਵੀ ਕਹਿ ਲਈਏ ਵੀ ਅਸੀਂ ਅ, ਗੱਡੀ ਨਾ ਗੰਦੀ ਹੋ ਜੇ, ਪਰ ਇਹਨਾਂ ਬਾਈਆਂ ਨੇ ਉਹ ਉਸੇ ਗੱਡੀ ਦੇ ਵਿੱਚ ਆਪਣਾ ਕੰਮ ਸ਼ੁਰੂ ਕਰ ਲਿਆ, ਕਾਰਟ ਪਾ ਲਈ। ਸਤਿ ਸ਼੍ਰੀ ਅਕਾਲ ਬਾਈ, ਕਿਵੇਂ ਹੋ?
ਹਾਂਜੀ, ਠੀਕ ਹੈ ਜੀ, ਬਹੁਤ।
ਸਤਿ ਸ਼੍ਰੀ ਅਕਾਲ ਬਾਪੂ ਜੀ, ਠੀਕ ਹੋ?
ਸਤਿ ਸ਼੍ਰੀ ਅਕਾਲ ਪੁੱਤ, ਠੀਕ ਠਾਕ ਠੀਕ ਠਾਕ, ਵਧੀਆ ਪੁੱਤ ਵਧੀਆ, ਕਿਰਪਾ ਮਾਲਕ ਦੀ।
ਸਿਹਤਾਂ ਕਾਇਮ ਨੇ? ਹੂੰ, ਚਲੋ ਰਹਿਣੀ ਵੀ ਚਾਹੀਦੀ ਹੈ। ਬਹੁਤ ਸੋਹਣਾ ਲੱਗਿਆ ਬਾਈ, ਤੁਸੀਂ ਇਹ ਇਹ ਸਟਾਲ ਲਗਾਈ ਹੈ, ਇਹ ਕੀ ਕੀ ਰੱਖਿਆ ਤੁਸੀਂ?
ਇਹ ਆਪਣੇ ਕੋਲ ਮੰਨ ਲਓ ਨੌਨ ਵੈਜ 'ਚ ਆ ਜਾਂਦੇ, ਜਿਵੇਂ ਦੇਸੀ ਮੁਰਗੇ ਦਾ ਅਚਾਰ ਹੋ ਗਿਆ ਜੀ, ਅਤੇ ਬੱਕਰੇ ਦਾ ਹੋ ਗਿਆ ਜੀ, ਔਰ ਇੱਕ ਬਟੇਰ ਦਾ, ਅਤੇ ਇੱਕ ਹੋ ਗਿਆ ਆਪਣੇ ਕੋਲ ਬਿਨਾਂ ਫੀਡ ਵਾਲੇ ਆਂਡੇ ਜਿਹੜੇ ਨੈਚੁਰਲ ਹੁੰਦੇ ਅੱਜ ਕੱਲ੍ਹ ਜੀ।
ਅੱਛਾ ਜੀ। ਹੂੰ ਹੂੰ ਹੂੰ
ਇਹ ਚੀਜ਼ਾਂ ਹੁਣ ਮਿਲਦੀਆਂ ਨਹੀਂ। ਸੋ ਅੱਜ ਕੱਲ੍ਹ ਜਿਹੜੀ ਨਵੀਂ ਪੀੜ੍ਹੀ ਹੈ ਨਾ ਆਪਣੀ ਵਰਗੀ, ਉਹ ਇਸ ਚੀਜ਼ਾਂ ਤੋਂ ਮੰਨ ਲਓ ਬਹੁਤ ਦੂਰ ਜਾ ਰਹੀ ਹੈ।
ਹਾਂਜੀ।
ਸੋ ਇਸੇ ਲਈ ਹੈ ਵੀ ਪਹਿਲਾਂ ਸਾਡਾ ਸ਼ੌਂਕ ਸੀ ਵੀ ਪਿੰਡ 'ਚ ਸਾਡੇ ਬਜ਼ੁਰਗ ਪਹਿਲਾਂ ਆਪ ਅਚਾਰ ਦੇ ਸ਼ੌਕੀਨ ਸੀ, ਆਪ ਦੇ ਵਾਸਤੇ ਪਾਉਂਦੇ ਹੁੰਦੇ ਸੀ।
ਹੂੰ ਹੂੰ ਹੂੰ
ਫਿਰ ਹੌਲੀ ਹੌਲੀ ਅਸੀਂ ਆਪਦਾ ਹੁਣ ਐਤਕੀ ਸਾਲ ਆਪਦਾ ਰੁਜ਼ਗਾਰ ਬਣਾ ਲਿਆ ਮੰਨ ਲਓ, ਅਤੇ ਅਸੀਂ ਆਪਦਾ ਬਿਜ਼ਨਸ ਬਣਾ ਲਿਆ।
ਅੱਛਾ ਜੀ।
ਸੋ ਲੋਕਾਂ ਦਾ ਚੰਗਾ ਰਿਸਪੌਂਸ ਮਿਲ ਰਿਹਾ।
ਹੂੰ
ਹਾਂ, ਨਹੀਂ, ਮੰਨ ਲਓ ਚਾਰ ਵਾਲਾ ਤਾਂ ਸ਼ੁਰੂ ਕੀਤੇ ਨੂੰ ਹੋ ਗਏ ਘੱਟੋ ਘੱਟ ਵੀ ਮੰਨ ਲਓ ਤਿੰਨ ਮਹੀਨੇ ਹੋ ਗਏ ਜੀ।
ਹੂੰ, ਵਧੀਆ ਲੱਗ ਰਿਹਾ। ਕਿੰਨਾ ਟਾਈਮ ਹੋ ਗਿਆ ਜੀ ਤੁਹਾਨੂੰ ਇਹ ਸ਼ੁਰੂ ਕਰੇ ਨੂੰ ਕੰਮ? ਅੱਛਾ।
ਅਤੇ ਵੈਸੇ ਆਪਣਾ ਬਠਿੰਡੇ ਹੈਗਾ ਨੌਨ ਵੈਜ ਦਾ, ਉਹ ਵੀ ਓਪਨ 'ਚ ਹੀ ਹੁੰਦਾ ਜੀ।
ਹੂੰ।
ਉਹ 'ਤੇ bakre da meat ਅਤੇ ਦੇਸੀ ਮੁਰਗੇ ਦਾ, ਉਹ ਉੱਥੇ ਪਹਿਲਾਂ ਚੱਲਦੀ, ਉਹ ਸਾਲ ਦੇ ਨੇੜੇ ਹੋ ਗਿਆ ਜੀ।
ਅੱਛਾ।
ਹਾਂ, ਇਹ ਚਾਰ ਵਾਲਾ ਫਿਰ ਹੁਣ ਐਂ ਵੀ ਸਿਆਲ 'ਚ ਮੰਨ ਲਓ ਪੰਜਾਬੀਆਂ ਦੀ ਪਹਿਲਾਂ ਖੁਰਾਕਾਂ ਸੀ, ਜਿਹੜੇ ਪੰਜਾਬੀ ਆਪਣੇ ਬਜ਼ੁਰਗ ਸੀ ਉਹ ਉਹਨਾਂ ਦੀਆਂ ਖੁਰਾਕਾਂ ਹੁੰਦੀਆਂ ਸੀ।
ਹੂੰ। ਹਾਂ। ਹੂੰ।
ਸੋ ਸੋ ਇਹ ਹੁਣ ਲੋਕ ਇਸ ਤੋਂ ਦੂਰ ਜਾਂਦੇ ਰਹੇ, ਫਾਸਟ ਫੂਡ 'ਤੇ ਆ ਗਏ।
ਹਾਂ।
ਸੋ ਤਾਂ ਹੀ ਹੁਣ ਅਸੀਂ ਉਸੇ ਹਿਸਾਬ ਨਾਲ ਉਮਰਾਂ ਦਾ ਹਿਸਾਬ ਲਾ ਲਓ, ਬਿਮਾਰੀਆਂ ਜ਼ਿਆਦਾ ਆ ਰਹੀਆਂ।
ਹਾਂ।
ਸੋ ਇਹ ਖੁਰਾਕਾਂ ਤੋਂ ਦੂਰ ਹੋ ਗਏ।
ਬਿਲਕੁਲ ਬਿਲਕੁਲ।
ਇਸੇ ਲੋਕਾਂ ਨੂੰ ਵੀ ਚੰਗੀ ਸਿਹਤ ਦੇਣ ਲਈ ਅਸੀਂ ਮੰਨ ਲਓ ਵੀ ਆਪਣੇ ਸ਼ੌਂਕ ਨੂੰ ਮੰਨ ਲਓ ਕਿੱਤਾ ਬਣਾ ਲਿਆ ਨਾਲੇ ਤਾਂ।
ਬਿਲਕੁਲ ਬਈ, ਜੇ ਆਪਾਂ ਗੱਲ ਕਰੀਏ ਅ, ਪਿੱਛੇ ਜੱਟ ਜ਼ਿਮੀਂਦਾਰ ਹੋ, ਚੰਗੀ ਜ਼ਮੀਨ ਹੈ, ਪਰ ਫਿਰ ਵੀ ਮਤਲਬ ਅ, ਲੋਕੀ ਕਹਿੰਦੇ ਹੋਣੇ ਵੀ ਤੁਸੀਂ ਇਹ ਕੰਮ ਹੀ ਕਿਉਂ ਕਰਿਆ, ਇਹ ਕਿਉਂ ਚੁਣਿਆ, ਹਨਾ?
ਹੂੰ ਹੂੰ। ਨਹੀਂ, ਗੱਲ ਇਹ ਹੈ ਜੀ, ਪਹਿਲਾਂ ਮੇਰਾ ਕੱਪੜੇ ਦਾ ਸ਼ੋਰੂਮ ਮੈਂ ਕੀਤਾ ਸੀ।
ਹੂੰ।
ਸੋ ਉਹਦੇ 'ਚ ਮੈਂ ਐਕਚੁਅਲੀ ਮੈਂ ਸਹੀ ਗੱਲ ਦੱਸਾਂ, ਦੋ ਤਿੰਨ ਸਾਲ ਕੀਤੇ। ਇੱਕ ਤਾਂ ਉਹੀ ਗੱਲ, ਆਪਾਂ ਬੈਠ ਨਹੀਂ ਸਕਦੇ, ਜੱਟਾਂ ਵਾਲੀ ਗੱਲ ਹੈ, ਅਤੇ ਬਾਕੀ ਥੋੜ੍ਹਾ ਲੋਸ ਹੋ ਗਿਆ।
ਹਾਂ। ਹੂੰ।
ਸੋ ਮੇਰਾ ਕੰਮ ਕਾਫੀ ਉਹ 'ਚ ਮੰਨ ਲਓ ਡਾਊਨ ਹੋ ਗਿਆ ਸੀ, ਮੈਂ ਬੰਦ ਕਰਿਆ।
ਹੂੰ।
ਉਦੋਂ ਬਾਅਦ ਮੈਨੂੰ ਇੱਕ ਸਾਲ ਤੁਸੀਂ ਮੰਨੋ ਮੈਨੂੰ ਘਰੇ ਬੈਠਣਾ ਪਿਆ, ਨੁਕਸਾਨ ਬਹੁਤ ਹੋ ਗਿਆ, ਮੈਨੂੰ ਘਰੇ ਬੈਠਣਾ ਪਿਆ।
ਅੱਛਾ ਬਾਈ, ਨੁਕਸਾਨ ਬਹੁਤ ਹੋ ਗਿਆ।
ਅਤੇ ਉਹ ਉਹੀ ਗੱਲ ਆ ਵੀ ਟੈਨਸ਼ਨ ਵਾਲੀ ਗੱਲ ਹੋਈ ਪਈ ਸੀ, ਕੰਮ ਕੀ ਚਲਾਈਏ, ਵੀ ਪੈਸਾ ਪਹਿਲਾਂ ਹੀ ਉੱਧਰ ਇੰਨਾ ਖਰਾਬ ਕਰ ਲਿਆ ਨਾ, ਅਤੇ ਵੀ ਹੁਣ ਇੰਨਾ ਪੈਸਾ ਕਿੱਥੋਂ ਲਿਆਵੇ।
ਹੂੰ ਹੂੰ। ਲੱਗ ਗਿਆ ਸੀਗਾ। ਹੂੰ।
ਇੱਕ ਜ਼ਿਮੀਂਦਾਰ ਕੋਲ ਐਡਾ ਜ਼ਿਆਦਾ ਹੀ ਨਹੀਂ ਹੁੰਦਾ, ਬਸ ਪੰਜ ਸੱਤ ਦਸ ਲੱਖ ਤੱਕ ਦਾ ਇੰਤਜ਼ਾਮ ਕਰ ਸਕਦਾ, ਇੱਦੋਂ ਵੱਧ ਨਹੀਂ ਹੁੰਦਾ, ਠੀਕ ਹੈ ਨਾ, ਚਾਹੇ ਜਿੱਦਾਂ।
ਹਾਂ ਹਾਂ।
ਸੋ ਆਪਾਂ ਉਸੇ ਚੀਜ਼ ਨੂੰ ਸੋਚਦੇ ਸੋਚਦੇ ਮੈਂ ਫਿਰ ਸੋਚਿਆ ਵੀ ਮੈਂ ਕਿਹਾ ਹੁਣ ਸ਼ਹਿ ਸ਼ਹਿਰ 'ਚ ਮੂਵ ਹੋਣਾ ਪਊਗਾ।
ਹੂੰ।
ਫਿਰ ਅਸੀਂ ਪਿੰਡੋਂ ਮੰਨ ਲਓ ਬਠਿੰਡਾ ਆਪਣੇ ਪੰਜਾਹ ਕਿਲੋਮੀਟਰ ਪੈ ਜਾਂਦਾ, ਫਿਰ ਉੱਥੇ ਆਏ।
ਹੂੰ।
ਉੱਥੇ ਵੀ ਮਹੀਨਾ ਡੇਢ ਮਹੀਨਾ ਆ ਕੇ ਪਹਿਲਾਂ ਇਹੀ ਵੇਖਿਆ ਵੀ ਮੈਂ ਨਾ ਪਹਿਲਾਂ ਮੇਰਾ ਇਰਾਦਾ ਸੀ ਵੀ ਰੈਸਟੋਰੈਂਟ ਕਰਾਂਗੇ, ਸ਼ੋਪ ਲਵਾਂਗੇ ਚੰਗੀ, ਰੈਸਟੋਰੈਂਟ ਕਰਾਂਗੇ।
ਹੂੰ।
ਫਿਰ ਮੈਂ ਕਾਫੀ ਵੇਖਿਆ ਉੱਥੇ ਕੀ ਉਹੀ ਗੱਲ ਕਿਰਾਏ ਬਹੁਤ ਜ਼ਿਆਦਾ ਹੈ ਜੀ, ਕਿਰਾਏ ਘੱਟੋ ਘੱਟ ਵੀਹ ਵੀਹ ਪੱਚੀ ਪੱਚੀ ਹਜ਼ਾਰ ਰੁਪਈਆ।
ਅੱਛਾ ਜੀ। ਹੂੰ।
ਫਿਰ ਮੈਨੂੰ ਫਿਰ ਐਂ ਲੱਗਿਆ ਵੀ ਨਹੀਂ, ਆਪਣੇ ਬਜਟ ਤੋਂ ਕੰਮ ਬਾਹਰ ਵਾਲਾ
ਹੂੰ। ਹੂੰ, ਕਿਉਂਕਿ ਸਟਾਰਟਿੰਗ 'ਚ ਇਨਵੈਸਟਮੈਂਟ ਕਰਨੀ ਔਖੀ ਹੈ।
ਕਰਨੀ ਬਹੁਤ। ਬਾਕੀ ਇੱਕ ਗੱਲ ਐਂ ਆ ਵੀ ਜਿਹੜਾ ਜ਼ਿਮੀਂਦਾਰ ਹੈ, ਛੋਟਾ ਜ਼ਿਮੀਂਦਾਰ ਹੁੰਦਾ, ਉਹਨੂੰ ਵਾਰੀ ਵਾਰੀ ਕੰਮ ਨਵਾਂ ਸਟਾਰਟ ਨਹੀਂ ਕਰ ਸਕਦਾ, ਇੱਕ ਵਾਰੀ ਪੈਰਾਂ 'ਤੇ ਖੜ੍ਹਾ ਹੋਣਾ ਬਹੁਤ ਜ਼ਰੂ ਔਖਾ ਹੈ।
ਹੂੰ। ਹੂੰ ਹੂੰ।
ਅਤੇ ਮੇਰਾ ਕੰਮ ਪਹਿਲਾਂ ਹੀ ਉਹ 'ਚ ਕਾਫੀ ਲੋਸ ਹੋਇਆ ਸੀ, ਅਤੇ ਮੈਂ ਫਿਰ ਮੈਂ ਕਿਹਾ ਵੀ ਹੁਣ ਸ਼ਰਮ ਜਿਹੀ ਲਾਹੁਣੀ ਪਊਗੀ।
ਹੂੰ।
ਫਿਰ ਅਸੀਂ ਬਠਿੰਡੇ ਹੀ ਮੰਨ ਲਓ ਸਟਾਰਟ ਕੀਤਾ, ਉੱਥੇ ਆਪਦੀ ਛੋਟੀ ਗੱਡੀ ਆ ਉੱਥੇ, ਉਹ 'ਤੇ ਸਟਾਰਟ ਕੀਤਾ ਸੀ।
ਹਾਂ। ਹੂੰ। ਹੂੰ।
ਅਤੇ ਪਹਿਲੇ ਦਿਨ ਤਾਂ ਬੜੀ ਸੰਗ ਜਿਹੀ ਲੱਗੀ ਸੀ ਵੀ ਲੋਕ ਕੀ ਕਹਿਣਗੇ, ਅਤੇ ਲੋਕ ਆਏ ਵੀ ਬਹੁਤ ਮੇਰੇ ਕੋਲ।
ਅੱਛਾ। ਹਾਂ।
ਪਰ ਉਹੀ ਗੱਲ, ਜਿਹੜੇ ਚੰਗੀ ਚੀਜ਼ ਖਾਣ ਦੇ ਸ਼ੌਕੀਨ ਆ ਬੰਦੇ ਨਾ, ਉਹਨਾਂ ਨੇ ਮੈਨੂੰ ਬਹੁਤ ਚੰਗਾ ਰਿਸਪੋਂਸ ਦਿੱਤਾ।
ਅੱਛਾ ਜੀ। ਹੂੰ।
ਸੋ ਹੌਸਲਾ ਬਹੁਤ ਦਿੱਤਾ ਲੋਕਾਂ ਨੇ ਵੀ ਉਹਨੇ ਯਾਰ ਚੰਗੀ ਗੱਲ ਆ, ਤੁਸੀਂ ਪੰਜਾਬੀ ਮੁੰਡੇ ਆਪਣੇ ਜੀ ਆਹ ਕੰਮ ਕਰੋ ਅਤੇ ਆਪਾਂ ਬਾਹਰਲੇ ਹੋਰ ਕਿਉਂ ਕਿਉਂ ਗੰਦ ਪਿੱਲੇ ਖਾਈਏ, ਆਪਦੇ ਬੰਦਿਆਂ ਕੋਲ ਜਾਵਾਂਗੇ।
ਹੂੰ। ਹਾਂ। ਲੋੜ ਹੀ ਨਹੀਂ ਬਈ, ਹਾਂ ਬਿਲ ਹਾਂ।
ਸੋ ਕੇਰਾਂ ਦਾ ਐਂ ਲੱਗਦਾ ਸੀ ਵੀ ਨਹੀਂ, ਸੜਕ ਜੀ 'ਤੇ ਖੜ੍ਹੇ ਹਾਂ, ਬੁਰਾ ਲੱਗਦਾ। ਫਿਰ ਹੌਲੀ ਹੌਲੀ ਉਹ ਸਿਸਟਮ ਜਿਵੇਂ ਜਿਵੇਂ ਚੱਲੀ ਗਿਆ, ਫਿਰ ਉਹੀ ਗੱਲ ਆ ਵੀ ਸੰਗ ਸਾਈਡ 'ਤੇ ਕਰਨੀ ਪਈ, ਕਿਉਂਕਿ ਕਿੱਤਾ ਹੈ, ਫਿਰ ਜੇ ਆਪਾਂ ਕੰਮ ਨਾ ਕਰਾਂਗੇ ਖਾਵਾਂਗੇ ਕੀ ਆਪਾਂ?
ਹਾਂ। ਹਾਂ।
ਉਹੀ ਗੱਲ ਰੋਜੀ ਰੋਟੀ ਵਾਂਗੂ ਹੋ ਜਾਂਦਾ।
ਹੂੰ। ਬਿਲਕੁਲ ਜੀ।
ਹੁਣ ਉਹੀ ਪਤਾ ਵੀ ਜ਼ਿਆਦਾ ਜ਼ਮੀਨ ਆ, ਜਿਹਦੀ ਜ਼ਿਆਦਾ ਜ਼ਮੀਨ ਆ ਉਹਦੇ ਤਾਂ ਸਰ ਜਾਂਦਾ, ਛੋਟੀਆਂ ਜ਼ਮੀਨਾਂ ਵਾਲੇ ਤੁਹਾਨੂੰ ਪਤਾ ਵੀ ਔਖਾ ਹੈ, ਜਿੰਨੀ ਕਮਾਉਣੀ ਉਨੀ ਖਾਣੀ, ਖਰਚੇ ਬਹੁਤ ਜ਼ਿਆਦਾ ਅੱਜ ਕੱਲ੍ਹ, ਤਾਂ ਕਰਕੇ।
ਬਿਲਕੁਲ ਜੀ। ਹੂੰ। ਬਿਲਕੁਲ, ਬਿਲਕੁਲ।
ਫਿਰ ਉਸ ਤੋਂ ਬਾਅਦ ਅਸੀਂ ਹੁਣ ਇਹ ਸਿਆਲਾਂ 'ਚ ਉੱਥੇ ਰਿਸਪੋਂਸ ਮਿਲਣ ਤੋਂ ਬਾਅਦ ਸਾਨੂੰ ਸਾਰੇ ਆਂਦੇ ਵੀ ਤੁਸੀਂ ਅਚਾਰ ਦਾ ਸਟਾਰਟ ਕਰੋ, ਅਚਾਰ ਪਾਇਓ।
ਹੂੰ। ਹੂੰ।
ਅਤੇ ਫਿਰ ਮੈਂ ਕਿਹਾ ਵੀ ਜ਼ਰੂਰ ਕਰਾਂਗੇ। ਉਸ ਨੂੰ ਵੇਖਦੇ ਮੈਂ ਕਿਹਾ ਪਿੰਡ ਤਾਂ ਆਪਾਂ ਪਾਉਂਦੇ, ਫਿਰ ਅਚਾਰ ਪਾਇਆ ਜਦੋਂ ਬਹੁਤ ਵਧੀਆ ਰਿਸਪੋਂਸ ਮਿਲਿਆ।
ਹੂੰ। ਅੱਛਾ ਬਾਈ, ਕਿਵੇਂ ਅ, ਤੁਹਾਡੇ ਆਰਡਰ ਮਤਲਬ ਕਿੱਥੇ-ਕਿੱਥੇ ਜਾਂਦੇ ਹੈਗੇ?
ਹੁਣ ਇਸ ਟਾਈਮ ਆਪਣੇ ਆਰਡਰ ਮੰਨ ਲਓ ਰਾਜਸਥਾਨ ਵੀ ਗਏ ਹੈ ਜੀ, ਅਤੇ ਪੰਜਾਬ 'ਚ ਤਾਂ ਆਲ ਓਵਰ ਹੀ ਹੈ, ਅਤੇ ਬਾਹਰ ਵੀ ਗਏ ਹੈ ਯੂਕੇ, ਅਤੇ ਮੰਨ ਲਓ ਪੰਜਾਬ ਤੋਂ ਅਦਰ ਸਟੇਟ 'ਚ ਵੀ ਜਿਵੇਂ ਜਾਂਦੇ, ਹਰਿਆਣੇ ਵੀ ਭੇਜੇ ਹੈ, ਠੀਕ ਹੈ ਜੀ।
ਹਾਂਜੀ। ਹੂੰ। ਹੂੰ। ਹੂੰ।
ਜਿਵੇਂ ਮੰਨ ਲਓ ਇੱਕ ਆਰਡਰ ਸੀ ਆਪਣਾ ਦਿੱਲੀ ਦੇ ਨਾਲ ਹੈ, ਉਹ ਗੁੜਗਾਉਂ ਯੂਪੀ 'ਚ ਰਹਿੰਦਾ, ਉੱਥੇ ਅਸੀਂ ਭੇਜਿਆ।
ਅੱਛਾ ਜੀ, ਗੁੜਗਾਉਂ, ਹਾਂ।
ਸੋ ਕਾਫੀ ਆਰਡਰ ਜਿਵੇਂ ਜਿਵੇਂ ਮੰਨ ਲਓ ਕਿਸੇ ਨੂੰ ਪਤਾ ਲੱਗਦਾ ਵੀਡੀਓ ਰਾਹੀਂ ਜਾਂ ਕਿਵੇਂ, ਸੋ ਮੰਗਾਇਆ ਹੈ ਕਿਸੇ ਨੇ ਜਾਂ ਕਿਸੇ ਨੇ ਟੈਸਟ ਕੀਤਾ, ਸੋ ਗਏ ਹੈ ਆਰਡਰ।
ਹੂੰ।
ਮੰਨ ਲਓ ਹਰੇਕ ਥਾਂ ਆਲ ਓਵਰ ਇੰਡੀਆ ਹੀ ਜਾਂਦੇ ਹੈ, ਠੀਕ ਹੈ ਜੀ।
ਹੂੰ।
ਔਨਲਾਈਨ ਆਪਣੇ ਕੋਲ ਸੁਵਿਧਾ ਉਪਲਬਧ ਹੈ, ਕੋਰੀਅਰ ਕਰਾ ਦਈਦਾ, ਸੋ ਉਹ 'ਚ ਕੋਈ ਚੱਕਰ ਨਹੀਂ।
ਅੱਛਾ। ਠੀਕ ਹੈ, ਠੀਕ ਹੈ।
ਅਸੀਂ ਹੁਣ ਪਹਿਲਾਂ ਵੀ ਆਹ ਪਰਸੋਂ ਹੁਣ ਮੈਂ ਕਰਾ ਕੇ ਆਇਆ, ਫਲੋਰ ਭੇਜਿਆ ਇੱਕ ਜੀ।
ਅੱਛਾ, ਅੱਛਾ।
ਹਾਂ, ਬਾਕੀ ਕੁਆਲਿਟੀ ਦੇ ਸਿਰ 'ਤੇ ਹੈ।
ਬਿਲਕੁਲ ਬਾਈ, ਮੈਂ ਇੱਕ ਚੀਜ਼ ਵੇਖੀ ਵੀ ਤੁਸੀਂ ਨਾ ਅ, ਗੱਡੀ ਦੇ ਵਿੱਚ ਰੱਖਿਆ ਹੋਇਆ ਸਮਾਨ, ਦਸ ਪੰਦਰਾਂ ਲੱਖ ਦੀ ਗੱਡੀ ਨੂੰ ਤੁਸੀਂ ਕਾਰਟ ਬਣਾ ਲਿਆ।
ਹਾਂਜੀ ਹਾਂਜੀ। ਦੇਖੋ ਗੱਲ ਇਹ ਹੈ, ਜੇ ਤਾਂ ਆਪਾਂ ਇਹ ਗੱਡੀ ਨੂੰ ਸ਼ੌਂਕੀਆ ਤੌਰ 'ਤੇ ਗੇੜੇ ਦੇਣ ਨੂੰ ਰੱਖਾਂਗੇ, ਉਹ ਉਹ ਤਾਂ ਆਪਣੇ ਕੰਮ ਵਾਲਾ ਹੈ ਨਹੀਂ।
ਹਾਂ।
ਇਹ ਤਾਂ ਮੈਂ ਆਪਦੇ ਕੰਮ ਵਾਸਤੇ ਹੀ ਲਈ ਹੈ ਸਪੈਸ਼ਲ, ਇਹ ਇਸੇ ਖਾਤਰ ਹੀ ਲਈ ਹੈ, ਕਿਉਂਕਿ ਮੈਂ ਹੁਣ ਮੰਨ ਲਓ ਬਠਿੰਡੇ ਤੋਂ ਆਉਣਾ, ਦੋ ਸੌ ਢਾਈ ਸੌ ਕਿਲੋਮੀਟਰ ਦੇ ਨੇੜੇ ਪੈ ਜਾਂਦਾ, ਫਿਰ ਉਹ 'ਚ ਦੂਜੀ 'ਚ ਇੰਨਾ ਸਮਾਨ ਨਹੀਂ ਆਉਂਦਾ ਸੀ, ਠੀਕ ਹੈ।
ਹਾਂਜੀ, ਸਪੈਸ਼ਲ ਇਹਦੇ ਵਾਸਤੇ ਲਈ ਤੁਸੀਂ? ਅੱਛਾ। ਹੂੰ। ਹਾਂ। ਹਾਂਜੀ ਹਾਂਜੀ।
ਅਤੇ ਇਸ 'ਚ ਹੁਣ ਮੇਰੇ ਕੋਲ ਐਂ ਕੁਆਂਟਲ ਡੇਢ ਕੁਆਂਟਲ ਅਚਾਰ ਆ ਜਾਂਦਾ ਜੀ, ਅਤੇ ਸੌਖਾ ਹੈ, ਨਾਲੇ ਵੱਡੀ ਗੱਡੀ ਹੈ, ਇਹ 'ਚ ਕੰਫਰਟੇਬਲ ਰਹਿੰਦਾ ਆਪ ਨੂੰ ਵੀ।
ਹੂੰ। ਹੂੰ।
ਸੋ ਇਸੇ ਕੰਮ ਲਈ ਲਈ ਹੈ। ਸੋ ਇਹ ਵਿਚਾਰਾ ਜਿਹੜਾ ਅਚਾਰ ਹੈ, ਇਹ ਗੱਡੀ ਦਾ ਖਰਚ ਇਹੀ ਕੱਢਦਾ, ਮੈਂ ਨਹੀਂ ਕੁਛ ਕਰਦਾ, ਇਹ ਸਾਰਾ ਇਹੀ ਖਰਚ ਇਹੀ ਕੱਢੀ ਜਾਂਦਾ।
ਅੱਛਾ ਜੀ। ਹੂੰ।
ਸੋ ਬਾਕੀ ਮਿਹਨਤ ਹੈ, ਬਾਕੀ ਸਾਰਿਆਂ ਦਾ ਸਾਥ ਹੈ, ਜਿਵੇਂ ਜਿਵੇਂ ਕਿਹਦੀ ਕੋਈ ਚੀਜ਼ ਜਾਂਦੀ ਹੈ ਨਾ, ਉਹ ਬਾਕੀ ਆਉਂਦਾ ਦੂਜੀ ਵਾਰ ਬੰਦਾ ਆਪਣੇ ਕੋਲ।
ਹੂੰ। ਹੂੰ।
ਇਹ ਗੱਲ ਨਹੀਂ ਵੀ ਜਿਹੜਾ ਇੱਕ ਵਾਰੀ ਆਇਆ ਦੂਜੀ ਵਾਰ ਨਾ ਆਊਗਾ।
ਬਿਲਕੁਲ ਬਈ, ਮੈਂ ਇੱਕ ਚੀਜ਼ ਇਹ ਵੀ ਦੇਖੀ ਖਾਸ, ਜਿਵੇਂ ਤੁਹਾਡੇ ਫਾਦਰ ਸਾਹਿਬ ਤੁਹਾਡੀ ਸਪੋਰਟ ਕਰ ਰਹੇ ਨੇ ਹਨਾ, ਵੀ ਮਤਲਬ ਅ, ਇੱਕ ਬੱਚੇ ਨੂੰ ਜਦੋਂ ਮਾਂ-ਬਾਪ ਦੀ ਸਪੋਰਟ ਹੋ ਜੇ ਤੇ ਉਹ ਕਹਿੰਦੇ ਵੀ ਉਹ ਰੱਬ ਜਿੰਨੀ ਸਪੋਰਟ ਹੋ ਜਾਂਦੀ ਹੈ ਨਾ ਉਹ।
ਹਾਂਜੀ
ਤੇ ਕਿਵੇਂ ਫਾਦਰ ਸਾਹਿਬ ਨਾਲ ਕਿਵੇਂ ਡਿਸਕਸ ਕੀਤਾ ਜਾਂ ਫਾਦਰ ਸਾਹਿਬ ਦਾ ਆਈਡੀਆ ਸੀਗਾ ਇਹ?
ਦੇਖੋ, ਗੱਲ ਇਹ ਹੈ, ਜਿਹੜਾ ਅੱਜ ਦਾ ਟਾਈਮ ਹੈ, ਕਿਉਂਕਿ ਮੈਂ ਤਾਂ ਮੈਂ ਤੁਹਾਨੂੰ ਪਹਿਲਾਂ ਦੱਸੀ ਨਾ ਵੀ ਮੈਂ ਤਿੰਨ ਸਾਲ ਪਹਿਲਾਂ ਉਹ ਕੀਤਾ ਕੱਪੜੇ ਵਾਲਾ, ਮੈਂ ਉਹ 'ਚ ਬੜੇ ਮਤਲਬ ਲੋਸ ਖਾਧੇ, ਠੀਕ ਹੈ।
ਹੂੰ। ਹਾਂ ਹਾਂ ਬਈ, ਹਾਂ। ਹੂੰ।
ਥੋੜ੍ਹੀਆਂ ਮੋਟੀਆਂ ਮੰਨ ਲਓ ਫਰੈਂਡ ਸਰਕਲ 'ਚ ਵੀ ਬਹੁਤ ਜ਼ਿਆਦਾ ਮੈਨੂੰ ਲੋਸ ਹੋਏ, ਮੈਂ ਦੱਸ ਨਹੀਂ ਸਕਦਾ ਤੁਹਾਨੂੰ, ਇਹ ਜਿਹੇ ਕਈ ਘਾਟੇ ਪਏ।
ਹੂੰ। ਹੂੰ।
ਸੋ ਮੈਂ ਤਾਂ ਹੁਣ ਆਪਦੀ ਜ਼ਿੰਦਗੀ 'ਚ ਇੱਕ ਟੀਚਾ ਬਣਾ ਲਿਆ ਵੀ ਬਾਹਰ ਫਰੈਂਡ ਸਰਕਲ ਵਾਲਾ ਰੱਖਣਾ ਨਹੀਂ।
ਹੂੰ।
ਸਭ ਤੋਂ ਜਿਹੜਾ ਤੁਹਾਡਾ ਪੱਕਾ ਦੋਸਤ ਆ ਆਪਦਾ ਬਾਪੂ ਹੀ ਹੈ, ਮਾਂ ਪਿਓ ਹੀ ਹੈ, ਠੀਕ ਹੈ ਨਾ ਜੀ, ਕਿਉਂਕਿ ਇਹਨਾਂ ਤੋਂ ਨਜ਼ਦੀਕੀ ਕੋਈ ਹੋ ਨਹੀਂ ਸਕਦਾ।
ਕਿਆ ਬਾਤ ਹੈ। ਬਿਲ
ਬਾਹਰਲੇ ਬੰਦੇ ਨਾਲ ਤੁਸੀਂ ਜਿੰਨੇ ਹੀ ਰੱਖ ਲਓ, ਉਹ ਕਿ ਉਹਦਾ ਐਂ ਨਹੀਂ ਪਤਾ ਲੱਗਦਾ ਕਦੋਂ ਤੁਹਾਡੇ ਪਿੱਠ 'ਚ ਛੁਰਾ ਮਾਰੇ।
ਹੂੰ। ਬਿਲਕੁਲ ਬਾਈ।
ਬਿਲਕੁਲ, ਕਿਸੇ ਅੱਜ ਕੱਲ੍ਹ ਭੇਜਣ ਵਾਲਾ ਟਾਈਮ ਹੈ ਨਹੀਂ।
ਹੂੰ।
ਸੋ ਇਸੇ ਲਈ ਫਿਰ ਮੈਂ ਅਤੇ ਮੈਂ ਅਤੇ ਮੇਰੇ ਫਾਦਰ ਸਾਹਿਬ ਨੇ ਉੱਥੇ ਸਟਾਰਟ ਕੀਤਾ ਸੀ ਬਠਿੰਡੇ ਤੋਂ, ਅਤੇ ਇੱਥੇ ਵੀ ਪਹਿਲਾਂ ਮੈਂ ਇਕੱਲਾ ਆਉਂਦਾ ਸੀ, ਮੈਂ ਕਿਹਾ ਚੱਲ ਮੈਂ ਇਕੱਲਾ ਆ ਜਾਇਆ ਕਰੂੰਗਾ, ਹੁਣ ਵਿੱਚ ਦੀ ਇਹ ਨਾਲ ਆ ਜਾਂਦੇ ਆ, ਤਾਂ ਕਰਕੇ ਉਹ ਐਂ ਤਾਂ ਹੈ ਨਾ, ਮੇਰੇ ਨਾਲ ਮੇਰੇ ਬਾਪੂ ਹੈਗਾ, ਮੈਨੂੰ ਸਹਾਰਾ ਹੈ, ਕਿਉਂਕਿ ਹੋਰ ਬੰਦੇ ਨੂੰ ਲਿਆਵਾਂਗੇ ਅੱਜ ਕੱਲ੍ਹ ਟਾਈਮ ਹੀ ਨਹੀਂ, ਤੁਹਾਨੂੰ ਪਤਾ ਹੀ ਹੈ ਭੇਜਣ ਵਾਲਾ ਤਾਂ ਉਹ ਟਾਈਮ ਕਿਸੇ 'ਤੇ ਭੇਜ ਹੀ ਨਹੀਂ ਸਕਦੇ, ਵਿਸ਼ਵਾਸ ਕਰ ਨਹੀਂ ਸਕਦੇ ਕਿਸੇ 'ਤੇ।
ਹੂੰ। ਹੂੰ। ਹਾਂ। ਅੱਛਾ। ਹੂੰ। ਬਿਲਕੁਲ ਬਿਲਕੁਲ ਬਈ ਹਾਂ। ਹੂੰ।
ਅਤੇ ਬਾਕੀ ਨਾ ਟਾਈਮ ਹੈ ਜ਼ਿੰਦਗੀ 'ਚ, ਜੇ ਖੁਸ਼ੀ ਰਹਿਣਾ ਸਭ ਤੋਂ ਵੱਡੀ ਚੀਜ਼ ਤਾਂ ਇਹ ਹੈ ਵੀ ਫਰੈਂਡ ਸਰਕਲ ਛੋਟਾ ਰੱਖੋ, ਇੱਕ ਦੋ ਜਾਣੇ ਹੋਣੇ ਚਾਹੀਦੇ, ਬਾਹਲੇ ਨਹੀਂ ਤੁਹਾਡੇ ਹੋਣੇ ਚਾਹੀਦੇ, ਜਿੰਨੇ ਵੱਧ ਹੋਣਗੇ ਉਹ ਨੁਕਸਾਨ ਹੀ ਪਹੁੰਚਾਉਣਗੇ।
ਬਿਲਕੁਲ। ਬਿਲਕੁਲ। ਹਾਂ। ਬੰਦੇ ਦੀ ਮੈਚੁਰਿਟੀ ਦੀ ਨਿਸ਼ਾਨੀ ਇਹ ਹੁੰਦੀ ਹੈ ਕਿ ਉਹਦਾ ਫਰੈਂਡ ਸਰਕਲ ਜਦੋਂ ਘੱਟ ਜਾਂਦਾ ਨਾ, ਤੇ ਉਦੋਂ ਪਤਾ ਲੱਗਦਾ ਬੰਦਾ ਮੈਚੁਰ ਹੋ ਗਿਆ।
ਹਾਂ ਹਾਂ
ਕਹਿੰਦੇ ਵੀ ਅ, ਕਾਫੀ ਲੋਕ ਜਦੋਂ ਨਾਲ ਹੁੰਦੇ ਨੇ, ਉਹ ਵੀ ਜਦੋਂ ਮੌਕੇ ਤੇ ਨਾਲ ਸਾਥ ਨਹੀਂ ਦਿੰਦੇ, ਫਿਰ ਫੋਨ ਵੀ ਨਹੀਂ ਚੱਕਦੇ ਹੁੰਦੇ।
ਨਹੀਂ, ਤੁਸੀਂ ਇੱਕ ਫਰੈਂਡ ਸਰਕਲ ਦਾ ਬਹੁਤ ਵੱਡੀ ਗੱਲ ਹੈ, ਉਹ ਤਾਂ ਬਾਅਦ 'ਚ ਆ ਜਾਂਦੇ, ਪਹਿਲਾਂ ਆਪਣੇ ਰਿਸ਼ਤੇਦਾਰ ਹੁੰਦੇ ਆ, ਠੀਕ ਹੈ, ਭੂਆ, ਮਾਸੀ, ਮਾਮੇ, ਨਾਨੇ।
ਹੂੰ। ਹਾਂ।
ਸੋ ਮੈਂ ਤੁਹਾਨੂੰ ਦੱਸਿਆ ਵੀ ਪਿੱਛੇ ਜੇ ਕੋਈ ਇਹੋ ਜਿਹਾ ਵਕਤ ਪਿਆ ਸੀ ਮੇਰੇ 'ਤੇ, ਨਾ ਮਾਮੇ ਨਾਲ ਖੜ੍ਹੇ, ਨਾ ਭੂਆ ਮਾਸੀਆਂ, ਕਿਸੇ ਨੇ ਸਾਥ ਨਹੀਂ ਦਿੱਤਾ।
ਹੂੰ।
ਮੈਂ ਸੱਚ ਇਹ ਕੈਮਰੇ 'ਤੇ ਕਹਿ ਰਿਹਾ।
ਹੂੰ।
ਸੋ ਮੈਂ ਇਕੱਲਾ ਹੀ ਸੀ, ਮੈਨੂੰ ਪਤਾ ਸੀ ਉਹ ਵਕਤ 'ਚੋਂ ਮੈਂ ਕਿਵੇਂ ਨਿਕਲਿਆ, ਠੀਕ ਹੈ ਨਾ।
ਹੂੰ।
ਅਤੇ ਮੇਰੇ ਫਾਦਰ ਸਾਹਿਬ ਨੇ, ਸਾਡੇ ਕੋਈ ਇਹੋ ਜਿਹਾ ਰਿਸ਼ਤੇਦਾਰ ਹੀ ਹੈ ਨਹੀਂ ਜਿਹਦੇ ਨਾਲ ਕਿਤੇ ਨਾ ਖੜ੍ਹੇ ਹੋਣਗੇ ਜਾਂ ਕਿਸੇ ਨੂੰ ਸਹਾਰਾ ਨਾ ਲਾਇਆ ਹੋਊਗਾ।
ਹਾਂ। ਹੂੰ।
ਪਰ ਜਦੋਂ ਉਹੀ ਗੱਲ ਹੈ, ਆਪਦੇ 'ਤੇ ਵਕਤ ਪੈਂਦਾ ਪਤਾ ਉਦੋਂ ਹੀ ਲੱਗਦਾ ਵੀ ਕਿੰਨੇ ਕੁ ਨਾਲ ਖੜ੍ਹਨ ਵਾਲੇ ਹੈ।
ਹਾਂ, ਬਿਲਕੁਲ ਬਿਲਕੁਲ।
ਅਤੇ ਮੈਂ ਤਾਂ ਫਿਰ ਉਸ ਤੋਂ ਬਾਅਦ ਆਪਾਂ ਤਾਂ ਨਿਸ਼ਚਾ ਹੀ ਬਣਾ ਲਿਆ ਵੀ ਜਦੋਂ ਆਪਣੇ ਔਖੇ ਟਾਈਮ 'ਚ ਤਾਂ ਕੋਈ ਖੜਾ ਨਹੀਂ,
ਹੂੰ
ਉਦੋਂ ਤਾਂ ਇਕੱਲੇ ਹੀ ਭੱਜੇ ਫਿਰੇ ਆ।
ਹੂੰ
ਤੇ ਫਿਰ ਹੁਣ ਮੰਨ ਲਓ ਜਦੋਂ ਹੁਣ ਕੰਮ ਕਰਨ ਲੱਗ ਗਏ, ਫੇਰ ਸੈਟਲ ਕਰ ਲਿਆ, ਠੀਕ ਹੈ, ਫੇਰ ਆਪਾਂ ਕਿਸੇ ਤੋਂ ਕੀ ਕਰਾਉਣਾ, ਉਹਨਾਂ ਇਕੱਲੇ ਹੀ ਠੀਕ ਹੈ।
ਹੂੰ। ਬਿਲਕੁਲ ਬਾਈ, ਉਹੀ ਉਹੀ ਗੱਲ ਹੋ ਗਈ ਨਾ, ਕਹਿੰਦੇ ਵੀ ਸਮੇਂ ਦਾ ਪਤਾ ਨਹੀਂ ਲੱਗਦਾ ਆਪਣਿਆਂ ਦੇ ਨਾਲ, ਪਰ ਆਪਣਿਆਂ ਦਾ ਪਤਾ ਲੱਗ ਜਾਂਦਾ ਸਮੇਂ ਦੇ ਨਾਲ, ਹਨਾ?
ਹੂੰ ਬਿਲਕੁਲ ਬਿਲਕੁਲ, ਸਮੇਂ ਦੇ ਨਾਲ ਉਹ ਗੱਲ ਉਹੀ ਹੈ ਨਾ, ਕਿਸੇ ਨੇ ਕਿਹਾ ਵੀ ਵਕਤ ਪੈਣਾ ਵੀ ਜ਼ਰੂਰੀ ਹੈ।
ਸੋ ਹਾਂ, ਜ਼ਰੂਰੀ ਹੈ।
ਜਿਹੜਾ ਵਕਤ ਹੈ ਜਦੋਂ ਪੈਂਦਾ ਤੁਹਾਡੇ ਤੋਂ ਪਛਾਣ ਕਰਾਉਂਦਾ ਆਪਣੇ ਤੇ ਬੇਗਾਨਿਆਂ ਦੀ, ਠੀਕ ਹੈ।
ਹੂੰ ਹੂੰ
ਤੇ ਜੇ ਤੁਹਾਡੇ ਤੇ ਵਕਤ ਨਾ ਪਵੇ, ਤੁਹਾਨੂੰ ਪ- ਤੁਸੀਂ ਪਛਾਣ ਹੀ ਨਹੀਂ ਸਕਦੇ ਵੀ ਭੀੜ 'ਚ ਬੈਠਿਆਂ ਨੂੰ ਵੀ ਮੇਰਾ ਜਾਂ ਕੌਣ ਬੇਗਾਨਾ।
ਹੂੰ ਹੂੰ
ਉਹ ਇਸੇ ਲਈ ਹੈ, ਮੈਂ ਅਸੀਂ ਤਾਂ ਮੈਂ ਇਸ ਚੀਜ਼ਾਂ 'ਚੋਂ ਲੰਘ ਗਏ ਹਾਂ, ਵੇਖ ਵੀ ਲਿਆ ਲੋ- ਆਪਦਿਆਂ ਨੂੰ, ਔਰ ਮੇਨ ਦੁਖੀ ਉਹੀ ਕਰਦੇ ਜਿਹੜੇ ਸਭ ਤੋਂ ਨਜ਼ਦੀਕੀ ਆਪਦੇ ਹੁੰਦੇ ਆ, ਕਿਉਂਕਿ ਬੇਗਾਨੇ ਬੰਦੇ ਨਾਲ ਕੋਈ ਆਪਣਾ ਇੰਨਾ ਤਾਲੁਕਾਤ ਨਹੀਂ ਹੁੰਦਾ, ਉਹਨੇ ਨਾ ਆਪਣੇ ਤੋਂ ਲੈਣਾ ਆ ਆਪਦੇ ਤੋਂ ਲੱਗਦਾ।
ਹੂੰ ਹੂੰ। ਹੁੰਦਾ ਵੀ ਨਹੀਂ, ਦੁੱਖ ਤਾਂ ਆਪਦੇ ਬੰਦੇ ਦੇ ਲੱਗਦਾ, ਬੇਗਾਨੇ ਦਾ ਨਹੀਂ ਲੱਗਦਾ ਹੁੰਦਾ, ਹਨਾ?
ਤੇ ਇਸੇ ਲਈ ਆਪਾਂ ਤਾਂ ਮੈਂ ਮੇਰਾ ਹੁਣ ਫਰੈਂਡ ਸਰਕਲ ਜਮਾਂ ਮੈਂ ਖਤਮ ਕਰ ਰੱਖਿਆ, ਇੱਕ ਅੱਧਾ ਜਣਾ ਕੋਈ ਵੈਸੇ ਹਾਏ ਹੈਲੋ ਵਾਲਾ ਹੋਊਗਾ, ਨਹੀਂ ਮਾਂ ਪਿਓ ਹੀ ਹੈ।
ਹੂੰ। ਅੱਛਾ ਬਾਈ, ਜਿਵੇਂ ਆਪਾਂ ਕਹੀਏ ਹੁਣ ਤੁਸੀਂ ਕਿ ਰਿਸ਼ਤੇਦਾਰਾਂ ਦੀ ਗੱਲ ਕੀਤੀ, ਹੁਣ ਤੁਸੀਂ ਇਹ ਕੰਮ ਸ਼ੁਰੂ ਕੀਤਾ, ਤੁਹਾਨੂੰ ਫੋਨ ਫਾਨ ਆਏ ਰਿਸ਼ਤੇਦਾਰਾਂ ਦੇ, ਕਿਸੇ ਨੇ ਗੱਲ ਕੀਤੀ ਵੀ ਕੰਮ ਤੋਰ ਲਿਆ ਜਾਂ ਕਿਵੇਂ?
ਹੂੰ ਨਹੀਂ
ਕੋਈ ਨੈਗੇਟਿਵ ਵੀ ਕਰ ਦਿੰਦਾ, ਕੋਈ ਪੋਜ਼ਿਟਿਵ ਵੀ ਕਰ ਦਿੰਦਾ।
ਨਹੀਂ, ਮੈਂ ਉਹੀ ਗੱਲ ਹੈ ਵੀ ਫੋਨ ਆਉਂਦੇ ਪਰ ਮੈਂ ਇਗਨੋਰ ਕੀਤੇ ਜਿਨ੍ਹਾਂ ਦੇ ਦੋ ਚਾਰਾਂ ਦੇ ਵਿੱਚੋਂ ਆਏ।
ਹਾਂ। ਹੂੰ
ਸੋ ਮੈਂ ਇਹ ਉਹੀ ਗੱਲ ਹੈ ਵੀ ਔਖੇ ਟਾਈਮ 'ਚ ਜਦੋਂ ਮੇਰੇ ਨਾਲ ਕੋਈ ਖੜਾ ਨਹੀਂ ਮੇਰਾ, ਹੁਣ ਤਾਂ ਜਦੋਂ ਕੰਮ ਹੀ ਚੱਲ ਪਿਆ, ਹੁਣ ਤਾਂ ਗੱਡੀ ਥੋੜੀ ਲੀਹ ਤੇ ਚੜਾ ਲਈ ਹੈ ਤੇ ਕਰਨਾ ਤਾਂ ਪਰਮਾਤਮਾ ਨੇ ਹੈ।
ਹੂੰ ਬਿਲਕੁਲ।
ਬਾਕੀ ਤੁਹਾਡੇ ਵਰਗੇ ਭੈਣ ਭਰਾਵਾਂ ਦਾ ਜਦੋਂ ਸਾਥ ਹੋਊਗਾ ਸਾਰਿਆਂ ਦਾ ਤੇ ਉਹ ਆਪੇ ਚੱਲੂ, ਬਾਕੀ ਕੁਆਲਿਟੀ ਸਿਰ ਤੇ ਹੈ।
ਹੂੰ। ਬਿਲਕੁਲ ਬਾਈ।
ਤੁਸੀਂ ਇਹ ਮੰਨੋ ਵੀ ਮੈਨੂੰ ਦੋ ਦੋ ਤੋਂ ਢਾਈ ਸਾਲ ਹੋ ਗਏ, ਮੈਂ ਕਿਤੇ ਕਿਸੇ ਰਿਸ਼ਤੇਦਾਰ ਨੂੰ ਫੋਨ ਹੀ ਨਹੀਂ ਕੀਤਾ।
ਹੂੰ ਹੂੰ।
ਜਦੋਂ ਮੇਰੇ ਕੰਮ ਵੇਲੇ ਤੇ ਮੈਂ ਫੋਨ ਕਰੀ ਗਿਆ, ਆਏ ਹੀ ਨਹੀਂ ਕੋਈ, ਹੁਣ ਆਪਾਂ ਕੀ ਕਰਕੇ ਲੈਣਾ? ਨਹੀਂ।
ਸਹੀ ਗੱਲ ਹੈ ਜੀ, ਬਿਲਕੁਲ।
ਸੋ ਮੈਂ ਆਪ ਇਸ ਉਹ ਮੈਂ ਤਾਂ ਹੁਣ ਅੱਜ ਕੱਲ੍ਹ ਦੀ ਜਿਹੜੇ ਜਨਰੇਸ਼ਨ ਆ ਉਹਨੂੰ ਵੀ ਆਪਾਂ ਆਹੀ ਮੈਂ ਕਹਿੰਦਾ ਬਈ ਜਿਹੜੇ ਫਰੈਂਡ ਸਰਕਲ ਨਹੀਂ ਬਣਾਈ ਫਿਰਦੇ ਵੀਹ ਵੀਹ ਜਾਣੇ, ਉਹ ਕੋਈ ਨਹੀਂ, ਜਦੋਂ ਤੁਹਾਡੇ ਕੋਈ ਮੁਸੀਬਤ ਪੈਂਦੀ ਉਦੋਂ ਆਪਦੇ ਕੰਮ ਆਉਂਦਾ, ਮਾਂ ਪਿਓ ਕੰਮ ਆਊਗਾ ਜਾਂ ਆਪਦਾ ਕੋਈ ਸਕਾ ਭੈਣ ਭਰਾ ਉਹ ਕੰਮ ਆਊ, ਹੋਰ ਕੋਈ ਨਹੀਂ ਕੰਮ ਆਉਂਦਾ।
ਹੂੰ। ਬਿਲਕੁਲ। ਸਹੀ ਗੱਲ ਹੈ। ਬਿਲਕੁਲ ਸਹੀ ਗੱਲ ਹੈ।
ਹਾਂ, ਸੋ ਬਾਹਲਿਆਂ ਨਾਲੋਂ ਇਕੱਲੇ ਹੀ ਚੰਗਾ, ਸੋ ਨਾਲੇ ਬੰਦਾ ਸੇਫ ਹੈ।
ਹੂੰ ਹੂੰ।
ਤੁਸੀਂ ਬਾਹਲੇ ਬੰਦਿਆਂ ਨਾਲ ਸੇਫ ਨਹੀਂ ਰਹਿ ਸਕਦੇ।
ਨਹੀਂ, ਬਹੁਤ ਵਧੀਆ।
ਤੁਸੀਂ ਜੇ ਆਖੋਗੇ ਨਾ ਤੁਹਾਡੇ ਯਾਰ ਫਰੈਂਡ ਸਰਕਲ ਬਾਹਲੇ ਇੰਨਾ, ਉਹ ਤੁਹਾਡੇ ਨੁਕਸਾਨਦੇਹ ਹੈ।
ਨਹੀਂ ਰਹਿ ਸਕਦੇ। ਹਾਂ। ਹੂੰ, ਬਿਲਕੁਲ ਸਹੀ ਗੱਲ ਹੈ ਬਾਈ।
ਹਾਂ,
ਕਿੰਨਾ ਕੁ ਲੈ ਆਉਂਦੇ ਹੋਗੇ ਤੁਸੀਂ ਆਪਣੇ ਅਚਾਰ ਜਿਹੜਾ ਹੈਗਾ?
ਇਹ ਚਾਰ ਆਪਣੇ ਕੋਲ ਆਏ ਆ ਜੀ, ਇਹ ਮੰਨ ਲਓ ਨੱਬੇ ਤੋਂ ਕੁਆਂਟਲ ਦੇ ਨੇੜੇ ਹੁੰਦਾ।
ਹੂੰ
ਤੇ ਅਸੀਂ ਕਈ ਵਾਰੀ ਅੱਸੀ ਨੱਬੇ ਕਿਲੋ ਰਹਿ ਜਾਂਦਾ, ਕਈ ਵਾਰੀ ਕੁਆਂਟਲ ਤੋਂ ਉੱਪਰ ਵੀ ਕਰ ਲੈਂਦੇ। ਉਹ ਜਾਂ ਐਂ ਕਈ ਵਾਰੀ ਆਰਡਰਾਂ 'ਤੇ ਹੁੰਦਾ, ਕਈ ਵਾਰੀ ਜੇ ਵੱਡੇ ਆਰਡਰ ਪਹਿਲਾਂ ਆ ਜਾਣ ਸਾਨੂੰ, ਮੰਨ ਲਓ ਅਸੀਂ ਲਾਉਣੇ ਇੱਥੇ ਸੰਡੇ ਨੂੰ ਹੀ ਹੈ, ਆਏ ਐਤਵਾਰ ਨੂੰ ਇੱਥੇ ਹੁੰਦੇ ਆ।
ਹੂੰ ਹੂੰ ਹੂੰ।
ਸੋ ਜਦੋਂ ਕੋਈ ਵੱਡਾ ਆਰਡਰ ਆ ਜਾਏ ਫਿਰ ਅਸੀਂ ਕੁਆਂਟਲ ਤੋਂ ਕਈ ਵਾਰੀ ਵੱਧ ਲਿਆਉਂਦੇ, ਨਹੀਂ ਅਸੀਂ ਨੱਬੇ ਕੁਆਂਟਲ ਦੇ ਏੜ ਗੇੜ ਹੀ ਲਿਆਉਣੇ ਆ ਬਸ।
ਅੱਛਾ ਜੀ।
ਉਹ ਬਸ ਉਹ ਐਂ ਵੀ ਥੋੜ੍ਹਾ ਲੋਕਾਂ ਦਾ ਚੰਗਾ ਰਿਸਪੌਂਸ ਮਿਲ ਰਿਹਾ, ਜਿਵੇਂ ਮਾਲ ਲੱਗਦਾ।
ਠੀਕ ਹੈ, ਠੀਕ ਹੈ। ਹੂੰ।
ਬਾਕੀ ਔਨਲਾਈਨ ਵੀ ਜਾਈ ਜਾਂਦਾ, ਇਹ ਖਰਾਬ ਹੋਣ ਵਾਲੀ ਤਾਂ ਚੀਜ਼ ਹੈ ਨਹੀਂ।
ਨਾ ਨਾ, ਕਿੰਨਾ ਕੁ ਟਾਈਮ ਕੱਢ ਜਾਂਦਾ ਬਾਈ ਇਹ?
ਇਹ ਤਾਂ
ਤਿੰਨ ਮਹੀਨੇ,
ਅੱਛਾ, ਤਿੰਨ ਮਹੀਨੇ।
ਇਹ ਦੋ ਤੋਂ ਢਾਈ ਮਹੀਨੇ, ਮਤਲਬ
ਤਿੰਨ ਮਹੀਨੇ ਕੱਢਦਾ ਪੁੱਤ ਇਹ।
ਹੂੰ।
ਕੋਈ ਤਿੰਨ ਮਹੀਨੇ ਵੀ ਕੱਢ ਸਕਦਾ। ਇਹਦੇ 'ਚ ਐਂ ਵੀ ਗਿੱਲਾ ਚਮਚਾ ਨਾ ਪਾਵੇ, ਮਾਸ ਉਦੋਂ ਹੀ ਖਰਾਬ ਹੁੰਦਾ ਜਦੋਂ ਇਹ 'ਚ ਪਾਣੀ ਰਹਿ ਜਾਂਦਾ ਨਾ, ਕਿਉਂਕਿ ਇਹ ਆਪਾਂ ਅਚਾਰ ਆ ਜਿਹੜਾ ਪੁਰਾਣੀ ਵਿਧੀ ਨਾਲ ਪਾਉਣੇ ਆ, ਇਹਦਾ ਪਾਣੀ ਸੁਕਾ ਕੇ ਬਿਲਕੁਲ, ਤੇ ਉਹ ਜਦੋਂ ਇਹਦਾ ਪਾਣੀ ਸੁੱਕ ਗਿਆ ਫਿਰ ਮਾਸ ਖਰਾਬ ਨਹੀਂ ਹੁੰਦਾ।
ਅੱਛਾ ਅੱਛਾ। ਅੱਛਾ ਜੀ। ਹੂੰ ਹੂੰ
ਫਿਰ ਇਹਨੂੰ ਚਾਹੇ ਦੋ ਤਿੰਨ ਮਹੀਨੇ ਜਿੰਨਾ ਮਰ- ਮਰਜ਼ੀ ਰੱਖ ਲਓ।
ਹੂੰ।
ਸੋ ਆਪਾਂ ਤਾਂ ਅਗਲੇ ਨੂੰ ਦੋ ਢਾਈ ਮਹੀਨੇ ਦਾ ਕਹਿੰਦੇ ਹਾਂ, ਪਰ ਆਪਣੇ ਅਚਾਰ ਇੰਨੇ ਟੇਸਟੀ, ਅਗਲਾ ਜੇ ਕਿਲੋ ਵੀ ਲੈ ਕੇ ਜਾਊਗਾ ਹਫ਼ਤੇ 'ਚ ਹੀ ਖਾ ਜਾ, ਸਮਾਪਤ ਕਰ ਜਾਂਦਾ।
ਹੂੰ, ਠੀਕ ਹੈ। ਉਹ ਆਈ ਨਿਬੇੜ ਦੂੰਗਾ ਮੈਂ ਨਾ, ਸਹੀ ਗੱਲ ਹੈ।
ਹਾਂ ਹਾਂ
ਉਹ ਡਿਪੈਂਡ ਕਰ ਤੁਹਾਡੇ ਹੱਥ ਦੇ ਵਿੱਚ ਸਵਾਦ ਹੁੰਦਾ ਨਾ ਜਿਹੜਾ, ਉਹ ਅ, ਵਧੀਆ ਹੁੰਦਾ।
ਹਾਂ, ਬਿਲ ਬਿਲਕੁਲ ਬਿਲਕੁਲ ਜੀ।
ਤੇ ਬਾਪੂ ਜੀ ਨਾਲ ਵੀ ਗੱਲਬਾਤ ਕਰ ਲਈ। ਬਾਪੂ ਜੀ ਬੜੇ ਟੌਰ ਨਾਲ ਬੈਠੇ ਹੋਏ ਆ, ਪੂਰੀ ਆਨੰਦ ਲੱਗਿਆ ਪਿਆ।
ਮੈਂ ਕਿਹਾ ਮਿਹਰ ਹੈ ਮਾਲਕ ਦੀ ਪੁੱਤ, ਆਪਦਾ ਕੰਮ ਚਲਾ ਲਿਆ ਬੱਚੇ ਨੇ, ਤਾਂ ਹੀ ਨਾਲ ਰਹਿੰਦੇ ਹਾਂ ਸਾਰਾ ਦਿਨ ਇਹਦੇ ਮੈਂ ਚੌਵੀ ਘੰਟੇ।
ਹਾਂਜੀ। ਹਾਂਜੀ,
ਵੀ ਦੂਜਾ ਬੰਦਾ ਦੂਜਾ ਹੀ ਹੁੰਦਾ ਪੁੱਤ, ਜਿਹੜਾ ਆਪਨੇ ਆ- ਆਉਣਾ ਪਿਓ ਪੁੱਤ ਨੇ, ਆਪਦੀ ਰੀਸ ਨਹੀਂ ਹੁੰਦੀ ਕਿਤੇ ਵੀ।
ਸਹੀ ਗੱਲ ਹੈ ਜੀ।
ਹੂੰ। ਤੇ ਮ- ਮਾਲਕ ਦੀ ਕਿਰਪਾ ਹੈ ਸ਼ਹਿਨਸ਼ਾਹ ਦੀ, ਬੜਾ ਵਧੀਆ ਕੰਮ ਹੈ ਪੁੱਤ ਆਪਦਾ।
ਹੂੰ, ਬਾਪੂ ਵਰਗਾ ਯਾਰ ਨਹੀਂ ਕੋਈ, ਹੈ ਨਾ? ਹਾਂ। ਅੱਛਾ।
ਹੈਂ।
ਅੱਛਾ ਬਾਪੂ ਜੀ, ਅ, ਅ, ਅਚਾਰ ਪਾਇਆ ਹੀ ਹੈ ਕਿ ਖਾਧਾ ਵੀ ਹੈ ਕਿੰਨਾ?
ਨਹੀਂ ਪੁੱਤ, ਖਾਧਾ ਵੀ ਆ ਬਹੁਤ, ਪਹਿਲਾਂ ਬਹੁਤ ਖਾਧਾ ਹੈ, ਬਹੁਤ ਹੀ ਖਾਂਦੇ ਰਹੇ ਹੈ।
ਵਾਧੂ? ਹਾਂ, ਅੱਛਾ, ਕਿਆ ਬਾਤ ਹੈ।
ਤਾਂ ਹੀ ਤਾਂ ਹੁਣ ਮੈਂ ਆਪ ਪਾਉਣਾ ਚਾਰ, ਕਿਸੇ ਤੋਂ ਨਹੀਂ ਪਾਉਂਦਾ, ਆਪ ਬਣਾਉਣਾ ਮੈਂ।
ਅੱਛਾ।
ਹੈਂ।
ਹੈ ਸਾਡੇ ਕੁੱਕ ਸਾਹਿਬ ਤਾਂ ਇੱਥੇ ਬੈਠੇ ਨੇਗੇ।
<laughs> ਤਾਂ ਹੀ ਨਾ ਪੁੱਤ ਆਪਦੇ ਫਿਰ ਫਿਰ ਉਹ ਆਖਿਆ ਤਾਂ ਆਪਦੇ ਮਰੇ ਬਿਨਾਂ ਸੁਰਗ ਨਹੀਂ ਮਿਲਦਾ।
ਹੈਂ? ਹਾਂ।
ਹੈਂ, ਚੀਜ਼ ਉਹ ਜਿਹੜੀ ਆਪਦੇ ਹੱਥੀਂ ਬਣਾਵਾਂਗੇ ਆਪਾਂ।
ਹਾਂ।
ਹੁਣ ਨਾ ਆਪਣੇ ਚਾਰ 'ਚ ਪੁੱਤ ਗੰਢਾ ਹੋਊਗਾ ਕਿਤੇ ਵੀ, ਭਾਵੇਂ ਇੰਗਲੈਂਡ ਜਾਵੇ ਆਪਣਾ ਚਾਰ, ਗੰਢਾ ਨਹੀਂ ਹੋਊਗਾ ਆਪਣੇ ਚਾਰ 'ਚ।
ਕਿਵੇਂ? ਹਾਂ। ਅੱਛਾ। ਹਾਂ। ਅੱਛਾ ਜੀ।
ਕੱਲਾ ਵਾ ਲਸਣ ਦਾ ਤੜਕਾ ਹੀ ਲਾਉਣਾ ਮੈਂ, ਪਿਆਜ਼ ਉਹ ਲਾਉਣਾ ਬਸ, ਹੋਰ ਗੰਢਾ ਜਾਂ ਕੋਈ ਚੀਜ਼ ਨਹੀਂ ਵਿੱਚ ਪਾਉਂਦਾ ਇਹਦੇ ਨਾ।
ਅੱਛਾ ਅੱਛਾ। ਫਾਲਤੂ ਮਸਾਲੇ ਨਹੀਂ ਪਾਉਣੇ, ਹਨਾ? ਅੱਛਾ।
ਤੇ ਆਪ ਦਾ ਤੇਲ ਸਰ੍ਹੋਂ ਦਾ ਕਢਾ ਕੇ ਉਹਦੇ 'ਚ ਬਣਾਉਣਾ ਮੈਂ ਪੁੱਤ ਇਹ ਚੀਜ਼ਾਂ।
ਹੂੰ। ਅੱਛਾ ਅੱਛਾ, ਠੀਕ ਹੈ। ਸੋ ਬਾਪੂ ਜੀ ਬਹੁਤ ਵਧੀਆ ਲੱਗਿਆ, ਜਿਵੇਂ ਆਪਾਂ ਕਹਿ ਲਈਏ ਸਾਡੇ ਜ਼ਿਮੀਂਦਾਰਾਂ ਕੋਲ ਕੰਮ ਕੀ ਹੁੰਦਾ ਵੀ ਚਲੋ ਖੇਤੀ ਕਰ ਲੈਂਦੇ ਆ ਹਨਾ, ਜਾਂ ਹੋਰ ਕੋਈ ਡੇਅਰੀ ਦਾ ਕੰਮ ਕਰ ਲੈਣਾ, ਪਰ ਇਹ ਅਨੋਖਾ ਕੰਮ ਜਿਹੜਾ ਤੁਸੀਂ ਕਰਿਆ, ਇਹ ਬਹੁਤ ਹੀ ਮਤਲਬ ਬਾਕੀਆਂ ਲਈ ਵੀ ਮਿਸਾਲ ਪੇਸ਼ ਕਰਦਾ ਹੈ।
ਹਾਂ, ਖੇਤੀ ਵਾਲਾ। ਹਾਂ ਹਾਂ, ਹਜੇ ਪੁੱਤ ਡੇਅਰੀ ਦੇ ਤੇ ਕੰਮ ਔਖੇ ਆ, ਕਿਉਂ ਇਹ ਕੰਮ ਹੈ ਜਿਹੜਾ ਵਧੀਆ ਆਪਦਾ ਕੰਮ ਤੇ ਆਪਦੀ ਰੋਜੀ ਰੋਟੀ ਹੈ ਪੁੱਤ ਇਹ।
ਹਾਂਜੀ। ਹਾਂਜੀ ਹਾਂਜੀ। ਬਹੁਤ ਵਧੀਆ ਜੀ।
ਹੂੰ।
ਹੂੰ।
ਹੁਣ ਤੜਕੇ ਤੁਸੀਂ ਅੱਜ ਵੇਖ ਲਓ ਵੀ ਕਿੰਨੀ ਧੁੰਦ ਸੀ, ਤੇ ਤੜਕੇ ਅਸੀਂ ਵੀ ਅੱਜ ਤਾਂ ਵੀ ਅਸੀਂ ਸਾਢੇ ਸੱਤ ਵਜੇ ਸੱਤ ਵਜੇ ਬਠਿੰਡਿਓਂ ਨਿਕਲ ਪਈ ਪੁੱਤ।
ਹੂੰ। ਹੂੰ, ਬਿਲਕੁਲ। ਦੇਖੋ ਇੰਨੀ ਦੂਰ ਸਫ਼ਰ ਕਰਕੇ ਆਉਣਾ ਕੰਮ ਲਈ, ਰੁਜ਼ਗਾਰ ਲਈ, ਹਨਾ?
ਹਾਂ, ਤਿੰਨ ਸੌ ਕਿਲੋਮੀਟਰ ਆਉਣਾ ਪੁੱਤ ਬਹੁਤ ਫਿਰ ਹੋ ਜਾਂਦਾ ਨਾ।
ਹਾਂ, ਬਹੁਤ ਔਖਾ ਹੈ। ਚਲੋ ਬਹੁਤ ਸੋਹਣਾ ਅ, ਕੀਤਾ, ਮੈਨੂੰ ਬਹੁਤ ਵਧੀਆ ਲੱਗਿਆ ਜਦੋਂ ਇਹ ਵੇਖੀ ਅਨੋਖੀ ਤਸਵੀਰ, ਜਦੋਂ ਥ੍ਰੀ ਬੀ ਟੂ ਤੁਸੀਂ ਮੋਹਾਲੀ ਆਓਗੇ ਤੁਹਾਨੂੰ ਦੇਖਣ ਨੂੰ ਮਿਲੂਗੀ।
ਹਾਂ,
ਸੋ ਬਾਈ ਹੋਣੀ ਅ, ਇੱਥੇ ਨੇ। ਬਾਈ ਅ, ਕਿਵੇਂ ਤੁਹਾਡੇ ਤੋਂ ਅਚਾਰ ਲੈ ਸਕਦੇ ਨੇ, ਤੁਹਾਡਾ ਕੀ ਐਡਰੈਸ ਹੈ ਜੀ, ਕਿਵੇਂ ਤੁਹਾਡੇ ਨਾਲ ਕੰਟੈਕਟ ਕੀਤਾ ਜਾ ਸਕਦਾ ਹੈ?
ਇਹ ਐਂ ਆ ਜੀ, ਆਏ ਸੰਡੇ ਤਾਂ ਇੱਥੇ ਹੀ ਹੁੰਦੇ ਆ।
ਹੂੰ।
ਸੋ ਇੱਥੇ ਆ ਮੰਨ ਲਓ ਆਪਣੇ ਨਜ਼ਦੀਕ ਸਿੰਧੀ ਸਵੀਟ ਹੈ, ਇਹਦੇ ਇਹਦੇ ਸਾਹਮਣੇ ਹੁੰਦੇ ਆ।
ਅੱਛਾ ਜੀ, ਠੀਕ ਹੈ। ਹੂੰ।
ਬਾਕੀ ਜੇ ਕਿਸੇ ਨੇ ਲੈਣਾ ਹੋਵੇ, ਆਪਣਾ ਨੰਬਰ ਹੈਗਾ ਚੁਰਾਸੀ ਤਿੰਨ ਪਝੱਤਰ ਚਾਲੀ ਸੱਤ ਸੌ ਛੇ, ਔਰ ਤਜਿੰਦਰ ਕੁਲਾਰ ਮਿੱਡੂ ਖੇੜਾ ਦੇ ਨਾਂ 'ਤੇ Facebook 'ਤੇ ਵੀ ਹੈ ਪੇਜ ਆਪਣਾ।
ਠੀਕ ਹੈ। ਠੀਕ ਹੈ। ਠੀਕ ਹੈ ਜੀ, ਠੀਕ ਹੈ ਜੀ।
ਸੋ ਉਹਦੇ ਨਾਲ ਆਪਾਂ ਸੰਪਰਕ ਕਰ ਸਕਦੇ ਹਾਂ। ਆਲ ਇੰਡੀਆ ਡਿਲੀਵਰੀ ਹੈ, ਜਿੱਥੇ ਮਰਜ਼ੀ ਮੰਗਵਾ ਸਕਦਾ ਘਰੇ ਬੈਠਾ ਵੀ।
ਜਿੱਥੇ ਮਰਜ਼ੀ ਮੰਗਾ ਲੈ ਪੁੱਤ, ਉੱਥੇ ਹੀ
ਠੀਕ ਹੈ।
ਜਿਹੜਾ ਇੱਥੇ
ਜਾਊਗਾ ਚਾਰ।
ਕਿਆ ਬਾਤ ਹੈ।
ਲੋਕਲ ਹੈ ਉਹ ਸਾਡੇ ਕੋਲ ਸੰਡੇ ਨੂੰ ਆਵੇ, ਨਾਲੇ ਟੈਸਟ ਕਰੇ ਪਹਿਲਾਂ, ਫਿਰ ਅਗਲਾ ਲੈ ਕੇ ਜਾਵੇ।
ਹਾਂ। ਹਾਂ।
ਪਹਿਲਾਂ ਟੈਸਟ ਕਰ ਲਏ ਨਾਲੇ ਤਾਂ ਨਾਲੇ ਲੈ ਕੇ ਜਾਵੇ।
ਠੀਕ। ਹਾਂਜੀ।
ਆਏ ਸੰਡੇ ਨੂੰ ਇੱਥੇ ਹੁੰਦੇ ਆ ਜੀ, ਸੁਬਾਹ ਮੰਨ ਲਓ ਗਿਆਰਾਂ ਬਾਰਾਂ ਵਜੇ ਤੋਂ ਲੈ ਕੇ ਰਾਤ ਨੂੰ ਬਾਰਾਂ ਵਜੇ ਤੱਕ, ਬਾਰਾਂ ਵਜੇ ਤੱਕ ਇੱਥੇ ਹੀ ਹੋਵਾਂਗੇ।
ਠੀਕ ਹੈ। ਠੀਕ ਹੈ ਜੀ। ਸੋ ਬਈ ਅ, ਜਿਹੜੇ ਨਾਨ ਵੈਜ ਖਾਣ ਦੇ ਸ਼ੌਕੀਨ ਨੇ, ਤੁਸੀਂ ਬਹੁਤ ਸਾਰੀਆਂ ਡਿਸ਼ਸ ਖਾਧੀਆਂ ਹੋਣਗੀਆਂ, ਪਰ ਇਹ ਅ, ਅਨੋਖੀ ਹੈ, ਕਈਆਂ ਨੂੰ ਪਤਾ ਵੀ ਨਹੀਂ ਹੋਊਗਾ ਬੇਸਿਕਲੀ ਵੀ ਕਈਆਂ ਦੇ ਅਚਾਰ ਪੈਂਦਾ, ਬਹੁਤ ਸਾਰੇ ਲੋਕ ਨੇ ਜਿਹੜੇ ਉਹ ਜਾਣਦੇ ਵੀ ਹੋਣਗੇ। ਸੋ ਜੇਕਰ ਤੁਸੀਂ ਸਵਾਦਿਸ਼ਟ ਵਧੀਆ ਅਚਾਰ ਜਿਹੜਾ ਤੁਸੀਂ ਬੱਕਰੇ ਦਾ, ਅ, ਮੁਰਗੇ ਦਾ ਜਾਂ ਤੁਸੀਂ ਅ, ਆਂਡੇ ਵੀ ਤੁਸੀਂ ਓਰੀਜਨਲ ਲੈਣਾ ਚਾਹੁੰਦੇ ਹੋ ਦੇਸੀ, ਤਾਂ ਤੁਸੀਂ ਇਹਨਾਂ ਕੋਲੋਂ, ਬਾਈ ਹੋਣਾ ਕੋਲ ਲੈ ਸਕਦੇ ਹੋ। ਇਹ ਬਾਈ ਨੇ ਬਹੁਤ ਸੋਹਣਾ ਇਨੀਸ਼ੀਏਟਿਵ ਲਿਆ ਹੈਗਾ, ਇੱਕ ਸੋਹਣਾ ਆਈਡੀਆ ਕਿ ਜਿੱਥੇ ਨੌਜਵਾਨ ਬਾਹਰ ਜਾ ਰਹੇ ਨੇ ਜਾਂ ਹੋਰ ਅ, ਨੌਕਰੀਆਂ ਛੱਡ ਕੇ ਆਪਣਾ ਜੋ ਬਿਜ਼ਨਸ ਇਹਨਾਂ ਨੇ ਕੀਤਾ ਹੈ, ਸੋ ਬਹੁਤ ਹੀ ਫਾਇਦੇਮੰਦ ਹੈ। ਸੋ ਇਹਨਾਂ ਤੋਂ ਸਿੱਖਣ ਦੀ ਲੋੜ ਹੈ।